ਤੀਜਾ ਕੁਐਸਚਨ ਨੰਬਰ ਤੀਜੀ ਡੱਬੀ ਦਾ ਪੰਜਵਾਂ ਕੁਐਸਚਨ। ਜੇਕਰ ਕਿਸੇ ਭਿੰਨ ਦੇ ਅੰਸ਼ ਅਤੇ ਹਰ ਦੋਹਾਂ ਵਿੱਚ 2 ਜੋੜ ਦਿੱਤਾ ਜਾਵੇ, ਉੱਪਰਲਾ ਅੰਸ਼ ਹੁੰਦਾ, ਨਿਚਲਾ ਹਰ ਹੁੰਦਾ ਹੈ। ਕਹਿੰਦੇ ਦੋਨਾਂ ਦੇ ਵਿੱਚ ਆਪਾਂ ਨੇ ਕੀ ਜੋੜਤਾ? 2 ਜੋੜਤਾ, ਤਾਂ ਭਿੰਨ ਕੀ ਬਣ ਜਾਂਦੀ ਹੈ? 9/11। ਇਸੇ ਤਰ੍ਹਾਂ ਜੇਕਰ ਅੰਸ਼ ਅਤੇ ਹਰ ਦੋਹਾਂ ਵਿੱਚ 3 ਜੋੜ ਦਿੱਤਾ ਜਾਵੇ, ਕਿੰਨਾ ਜੋੜ ਦਿੱਤਾ ਜਾਵੇ? 3 ਜੋੜ ਦਿੱਤਾ ਜਾਵੇ, ਤਾਂ ਭਿੰਨ ਕਿੰਨੀ ਬਣ ਜਾਂਦੀ ਹੈ? 5/6, 5/6। ਤਾਂ ਆਪਾਂ ਨੇ ਭਿੰਨ ਪਤਾ ਕਰਨੀ ਹੈ, ਉਹ ਕਿਹੋ ਜਿਹੀ ਭਿੰਨ ਹੈ ਜਿਹਦੇ ਵਿੱਚ 2 ਜੋੜਨ ਤੇ 9/11 ਬਣ ਗਈ ਅਤੇ 3 ਜੋੜਨ ਤੇ 5/6 ਬਣ ਗਈ। ਤਾਂ ਆਪਾਂ ਮੰਨ ਲਾਂਗੇ, ਮੰਨ ਲਓ ਅੰਸ਼ ਕਿੰਨਾ ਮੰਨ ਲਿਆ ਆਪਾਂ ਨੇ? X, ਅਤੇ ਹਰ ਕਿੰਨਾ ਮੰਨ ਲਿਆ? ਹਰ ਮੰਨ ਲਿਆ ਆਪਾਂ ਨੇ y। ਹਰ ਕਿੰਨਾ ਮੰਨ ਲਿਆ ਆਪਾਂ ਨੇ? Y। ਤਾਂ ਭਿੰਨ ਕੀ ਬਣ ਗਈ? ਭਿੰਨ ਬਣ ਗਈ ਆਪਣੇ ਕੋਲ x y, ਕਿਉਂਕਿ ਅੰਸ਼ ਉੱਪਰਲਾ ਹੁੰਦਾ ਹੈ, ਹਰ ਨਿਚਲਾ ਹੁੰਦਾ ਹੈ। ਤਾਂ ਪ੍ਰਸ਼ਨ ਅਨੁਸਾਰ ਆਪਾਂ ਨੇ ਇਹਦੇ ਵਿੱਚ ਕਿੰਨਾ ਜੋੜਨਾ ਹੈ? 2 ਜੋੜਨਾ ਹੈ। ਕਿੰਨਾ ਜੋੜਨਾ ਜੀ? 2। ਤਾਂ ਇਹਦੇ ਅੰਸ਼ 'ਚ ਵੀ 2 ਜੋੜਤਾ ਅਤੇ ਹਰ 'ਚ ਵੀ ਕਿੰਨਾ ਜੋੜਤਾ? 2 ਜੋੜਤਾ। ਤਾਂ ਭਿੰਨ ਕਿੰਨੀ ਹੋ ਗਈ? ਭਿੰਨ ਹੋ ਗਈ 9/11, 9/11। ਤਾਂ ਇਹਨੂੰ ਆਪਾਂ ਕੀ ਕਰ ਦਾਂਗੇ? ਕ੍ਰਾਸ ਮਲਟੀਪਲੀਕੇਸ਼ਨ ਕਰ ਦਾਂਗੇ। ਹੁਣ ਕੀ ਕਰ ਦਾਂਗੇ? Cross multiplication. 11x plus y, ਇਸੇ ਤਰ੍ਹਾਂ 9y plus 18। ਤੇ 11x ਇੱਧਰ ਆ ਕੇ 9y ਹੋ ਗਿਆ, ਇੱਧਰ y ਉੱਧਰ ਆ ਕੇ ਮਾਈਨਸ ਦਾ ਹੋ ਗਿਆ, 18 ਮਾਈਨਸ y। ਤਾਂ 11x minus 9y minus ਦਾ 4। ਤਾਂ ਇਹ ਕੀ ਬਣ ਗਈ ਆਪਣੇ ਕੋਲ? ਇੱਕ ਸਮੀਕਰਨ ਬਣ ਗਈ ਜੀ। ਕੀ ਬਣ ਗਈ? ਸਮੀਕਰਨ। ਇਸੇ ਤਰ੍ਹਾਂ ਆਪਾਂ ਦੂਜਾ ਕੇਸ ਲਵਾਂਗੇ। ਦੂਜੇ ਕੇਸ ਦੇ ਵਿੱਚ ਕੀ ਸੀ? X y ਦੇ ਵਿੱਚ ਤਿੰਨ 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 ਜੋੜਤਾ, ਨੀਚੇ ਵੀ ਤਿੰਨ ਜੋੜਤਾ, ਤਾਂ ਭਿੰਨ ਕਿੰਨੀ ਬਣ ਗਈ ਸੀ ਆਪਣੇ ਕੋਲ? ਭਿੰਨ ਬਣ ਗਈ ਸੀ ਆਪਣੇ ਕੋਲ 5/6, 5/6। ਭਿੰਨ ਕਿੰਨੀ ਬਣ ਗਈ? 5/6। ਤਾਂ ਇੱਥੋਂ ਵੀ ਇੱਕ ਸਮੀਕਰਨ ਨਿਕਲ ਜੂਗੀ। 6x cross multiply ਕਰਾਂਗੇ 6 ਨੂੰ ਪਹਿਲਾਂ x ਨਾਲ, 6x, 6 ਤੀਏ 18, 5 ਨੂੰ y ਨਾਲ 5y, 5 ਨੂੰ 3 ਨਾਲ 5 ਤੀਏ 15। ਹੁਣ x ਵਾਲੇ y ਵਾਲੇ ਇੱਕ ਪਾਸੇ, 6x 5y, ਕਿਉਂਕਿ ਉਧਰ ਆ ਕੇ ਪਲੱਸ ਦਾ ਸੀ, ਇੱਧਰ ਆ ਕਾਹਦਾ ਹੋ ਗਿਆ? ਮਾਈਨਸ ਦਾ। 15 ਐਦਾਂ ਹੀ ਪਿਆ ਹੈ, ਇੱਧਰ 15 ਇੱਧਰ ਐਦਾਂ ਹੀ ਪਿਆ ਹੈ, ਤੇ 18 ਉਧਰ ਆ ਕਾਹਦਾ ਹੋ ਗਿਆ? ਮਾਈਨਸ ਦਾ ਹੋ ਗਿਆ।
ਤਾਂ 6x 5y ਬਰਾਬਰ ਹੈ ਮਾਈਨਸ ਦਾ 3। ਤਾਂ ਇਹ ਕੀ ਆ ਗਈ ਆਪਣੇ ਕੋਲ? ਦੂਜੀ ਸਮੀਕਰਨ। ਹੁਣ ਆਪਾਂ ਉਹੀ ਮੈਥਡ ਨਾਲ, ਪ੍ਰਤੀਸਥਾਪਨ ਵਿਧੀ ਨਾਲ 1 ਅਤੇ 2 ਸਮੀਕਰਨ ਨੂੰ ਕੀ ਕਰਾਂਗੇ? ਹੱਲ ਕਰਾਂਗੇ। ਤਾਂ ਪਹਿਲੀ ਸਮੀਕਰਨ ਜਾਂ ਇਹਦੇ ਵਿੱਚੋਂ ਹੀ ਆਪਾਂ ਦੂਜੀ ਦੇ ਵਿੱਚੋਂ 6x ਬਰਾਬਰ ਹੈ -3 5y ਤੇ x ਕਿੰਨਾ ਆ ਗਿਆ? -3 5y 6। ਇਹਨੂੰ ਆਪਾਂ ਸਮੀਕਰਨ 1 ਚ ਪੁੱਟ ਕਰ ਦਾਂਗੇ। ਸਮੀਕਰਨ 1 ਵਿੱਚ ਭਰਨ ਤੇ ਦੇਖਦੇ ਹਾਂ ਕਿੰਨਾ ਬਣਦਾ ਹੈ। X ਦੀ ਜਗ੍ਹਾ ਆਪਾਂ ਉਹ ਭਰਾਂਗੇ, 11 minus 3 plus 5y upon 6 minus 9y is equal to minus the 4 G. Simply solve ਕਰਦੇ ਹਾਂ। ਮਾਈਨਸ ਦਾ 33 55y upon 6 minus 9y is equal to 4, minus ਦਾ 4। ਦੇਖੋ, ਮਾਈਨਸ 33 ਹੋ ਜਾਊਗਾ, 55 ਮਾਈਨਸ 54y upon ਉਧਰ ਹੈ ਕਿ 6 ਮਲਟੀਪਲਾਈ ਦਾ ਹੋ ਜਾਊਗਾ, ਕਿਉਂਕਿ ਐਲਸੀਐਮ ਚ ਕੀ ਸੀ? 6 ਸੀ। ਤਾਂ ਜੋੜ ਘਟਾ ਕੇ ਇਹ ਮਾਈਨਸ 33 ਪਲੱਸ y ਬਰਾਬਰ ਹੈ ਮਾਈਨਸ ਦਾ 24। ਤਾਂ y ਕਿੰਨਾ ਆ ਗਿਆ? ਦਿਖਣ ਲੱਗ ਰਿਹਾ ਸਾਰਿਆਂ ਨੂੰ, ਮਾਈਨਸ 24 ਪਲੱਸ 33, ਯਾਨੀ ਕਿ y ਕਿੰਨਾ ਆ ਗਿਆ ਆਪਣੇ ਕੋਲ? 9। ਹਰ ਆ ਗਿਆ ਇੱਕ ਤਰ੍ਹਾਂ ਦਾ, y ਮਤਲਬ 9 ਇੱਕ ਤਰ੍ਹਾਂ ਦਾ ਕੀ ਆ ਗਿਆ? ਹਰ ਆ ਗਿਆ। ਤਾਂ ਹੁਣ y ਦੀ ਜਗ੍ਹਾ ਕੀ ਪੁੱਟ ਕਰ ਦਾਂਗੇ? 9 ਪੁੱਟ ਕਰ ਦਾਂਗੇ। ਤਾਂ x is equal to ਇੱਥੇ ਪੁੱਟ ਕਰਾਂਗੇ, ਮਾਈਨਸ 3 ਏਦਾਂ ਹੀ ਹੈ, ਪਲੱਸ 5 ਗੁਣਾ 9 upon 6, upon 6, minus 3 plus 45 upon 6, ਯਾਨੀ ਕਿ 42 ਅਪੌਨ 6। ਤਾਂ x ਕਿੰਨਾ ਆ ਗਿਆ ਜੀ ਆਪਣੇ ਕੋਲ? 7। X ਕਿੰਨਾ ਆ ਗਿਆ? 7। ਤਾਂ ਭਿੰਨ ਕੀ ਬਣ ਗਈ? ਭਿੰਨ ਬਣ ਗਈ ਆਪਣੇ ਕੋਲ ਹੁਣ x ਕਿੰਨੀ ਆਈ ਹੈ? 7 ਤੇ y ਕਿੰਨੀ ਆਈ ਹੈ? 9। Y ਕਿੰਨੀ ਆਈ ਹੈ? 9। ਤਾਂ ਆਪਣੇ ਉਹ ਭਿੰਨ ਪਤਾ ਕਰਨੀ ਸੀ ਜਿਹਦੇ ਵਿੱਚ 2 ਜੋੜਨ ਤੇ 9 ਅਪੌਨ 11 ਹੋ ਜੇ ਅਤੇ 3 ਜੋੜਨ ਤੇ ਕਿੰਨਾ ਹੋ ਜੇ? 5 ਅਪੌਨ 6 ਹੋ ਜੇ। ਦੇਖੋ, ਇਹ ਜਦੋਂ ਆਪਾਂ ਪੇਪਰ 'ਚ ਐਵੇਂ ਕਰਦੇ ਆ, ਲੈਂਥੀ ਕੱਢਦੇ ਹੁੰਨੇ ਆ, ਪਰ ਜਦੋਂ ਆਪਾਂ ਨੇ MCQ 'ਚ ਇਹ ਪੇਪਰ ਆ ਜੇ, ਮੰਨ ਲਓ ਤੁਹਾਨੂੰ ਇਹ ਮਲਟੀਪਲ ਚੋਇਸ ਕੁਐਸਚਨ ਆ ਗਿਆ, ਠੀਕ ਹੈ, ਕੋਈ ਵੀ ਕੰਪੀਟੀਟਿਵ ਐਗਜ਼ਾਮ ਕਰਦੇ ਹੋ, ਤਾਂ ਤੁਸੀਂ ਆਪਸ਼ਨਾਂ ਚੈੱਕ ਕਰ ਸਕਦੇ ਹੋ, ਆਪਸ਼ਨਾਂ 'ਚ ਪੁੱਟ ਕਰ, ਜਿਵੇਂ 7 ਅਪਨ 9 ਆਪਸ਼ਨ 'ਚ ਹੈ। ਤੁਸੀਂ ਇੱਕ ਵਾਰੀ 2 2 ਜੋੜ ਕੇ ਦੇਖ ਲਓ, ਇੱਕ ਵਾਰੀ 3 3 ਜੋੜ ਕੇ ਦੇਖ ਲਓ ਕਿ ਤੁਹਾਡਾ ਆਨਸਰ ਸੇਮ ਆ ਰਿਹਾ ਹੈ। ਜੇ ਤੁਹਾਡਾ ਆਨਸਰ ਸੇਮ ਆ ਰਿਹਾ ਹੈ, ਮੀਨਸ ਇਹ ਆਪਸ਼ਨ ਠੀਕ ਹੈ। ਤਾਂ ਇਹ ਤੋਂ ਬਾਅਦ ਆਪਾਂ ਕਹਿੰਦੇ 5 ਸਾਲ ਬਾਅਦ, 5 ਸਾਲ ਬਾਅਦ ਜੈਕਬ ਦੀ ਉਮਰ ਉਸਦੇ ਲੜਕੇ ਦੀ ਉਮਰ ਦਾ 3 ਗੁਣਾ ਹੋ ਜਾਵੇਗੀ। ਮੀਨ ਜੇਕਰ ਤੁਸੀਂ ਹੁਣ 5 ਸਾਲਾਂ ਦੇ ਹੋ ਤੇ ਤੁਹਾਡੇ ਮੁੰਡੇ ਦੀ ਉਮਰ ਹੈਗੀ ਹੈ 2 ਸਾਲ, ਤਾਂ 5 ਸਾਲ ਬਾਅਦ ਕਿੰਨੇ ਹੋ ਜਾਓਗੇ? 5 5 ਜੋੜ ਦੋਗੇ। 5 ਸਾਲ ਬਾਅਦ ਦਾ ਮਤਲਬ ਹੁੰਦਾ ਹੈ ਜਿੰਨੀ ਹੁਣ ਉਮਰ ਹੈ, ਦੋਨਾਂ ਦੀ ਉਮਰਾਂ 'ਚ ਕੀ ਕਰ ਦੋ? 5 5 ਪਲੱਸ ਕਰ ਦੋ। ਅਤੇ 5 ਸਾਲ ਬਾਅਦ ਇਸ ਹਿਸਾਬ ਨਾਲ ਪਲੱਸ ਹੋਊਗਾ ਕਿ ਜਿਹੜੀ ਉਹਦੀ ਪਿਤਾ ਦੀ ਉਮਰ ਹੈ, ਉਹ ਆਪਦੇ ਮੁੰਡੇ ਦੀ ਉਮਰ ਦਾ 3 ਗੁਣਾ ਹੋਊਗਾ। ਕਹਿੰਦੇ 5 ਸਾਲ ਪਹਿਲਾਂ, ਪਰ ਜੇਕਰ ਹੁਣ ਤੋਂ 5 ਸਾਲ ਪਿੱਛੇ ਚੱਲੀਏ ਆਪਾਂ, ਪਹਿਲਾਂ ਮਤਲਬ ਪਿੱਛੇ, ਤਾਂ ਉਸਦੇ ਲੜਕੇ ਦੀ ਉਮਰ ਦਾ 7 ਗੁਣਾ ਸੀ। ਜਿਹੜੀ ਉਸਦੀ ਜੈਕਬ ਦੀ ਉਮਰ ਹੈ, ਜਿਹੜੀ ਜੈਕਬ ਦੀ ਉਮਰ ਆ, ਉਸਦੇ ਲੜਕੇ ਦੇ ਨਾਲੋਂ ਕਿੰਨੇ ਗੁਣਾ ਸੀ? 7 ਗੁਣਾ ਸੀ। ਤਾਂ ਆਪਾਂ ਨੇ ਦੱਸਣੀ ਹੈ ਵੀ ਜੈਕਬ ਦੀ ਉਮਰ ਕਿੰਨੀ ਹੈ ਤੇ ਲੜਕੇ ਦੀ ਉਮਰ ਕਿੰਨੀ ਹੈ ਜੀ, ਤੇ ਉਹਨਾਂ ਦੀ ਵਰਤਮਾਨ ਉਮਰ ਆਪਾਂ ਨੂੰ ਪਤਾ ਲੱਗ ਜੂਗੀ। ਆਪਾਂ ਕੀ ਕਰਾਂਗੇ? ਮੰਨ ਲਓ ਜੈਕਬ ਦੀ ਵਰਤਮਾਨ ਉਮਰ, ਕਿਉਂਕਿ ਵਰਤਮਾਨ ਉਮਰ ਤੋਂ ਹੀ ਪਿੱਛੇ ਜਾਵਾਂਗੇ ਤੇ ਵਰਤਮਾਨ ਉਮਰ ਤੋਂ ਹੀ ਅੱਗੇ ਜਾਵਾਂਗੇ। ਵਰਤਮਾਨ ਉਮਰ ਕਿੰਨੀ ਮੰਨ ਲਈ ਆਪਾਂ ਨੇ? X year, X ਸਾਲ, X ਸਾਲ। ਇਸੇ ਤਰ੍ਹਾਂ ਲੜਕੇ ਦੀ ਕੀ ਹੋ ਜੂਗੀ? ਜੈਕਬ ਦੇ ਲੜਕੇ ਦੀ ਵਰਤਮਾਨ ਉਮਰ, ਵਰਤਮਾਨ ਉਮਰ ਉਹ ਆਪਾਂ ਨੇ Y ਸਾਲ ਮੰਨ ਲਈ ਜੀ। ਕੀ ਮੰਨ ਲਈ? Y ਸਾਲ। ਹੁਣ ਆਪਾਂ 5 ਸਾਲ ਬਾਅਦ ਦੀ ਗੱਲ ਕਰਾਂਗੇ ਪਹਿਲਾਂ। ਪ੍ਰਸ਼ਨ ਅਨੁਸਾਰ 5 ਸਾਲ ਬਾਅਦ, 5 ਸਾਲ ਬਾਅਦ ਪ੍ਰਸ਼ਨ ਅਨੁਸਾਰ ਕੀ ਹੈ? ਪਹਿਲਾਂ ਤਾਂ ਜੈਕਬ ਦੀ ਉਮਰ ਕਿੰਨੀ ਹੋ ਜੂਗੀ? ਜੈਕਬ ਦੀ ਉਮਰ x 5, ਕਿਉਂਕਿ 5 ਸਾਲ ਅੱਗੇ ਹੋ ਗਏ। ਇਸੇ ਤਰ੍ਹਾਂ ਲੜਕੇ ਦੀ ਉਮਰ ਕਿੰਨੀ ਹੋ ਜੂਗੀ? ਲੜਕੇ ਦੀ ਉਮਰ y 5 ਸਾਲ, ਉਮਰ ਸਾਲਾਂ 'ਚ ਸਾਲ। ਤਾਂ ਪ੍ਰਸ਼ਨ ਅਨੁਸਾਰ ਕੀ ਕਹਿ ਰਿਹਾ ਹੈ? ਪ੍ਰਸ਼ਨ ਅਨੁਸਾਰ ਜਿਹੜੇ ਉਹਦੇ ਪਿਤਾ ਦੀ ਉਮਰ ਹੈ, ਯਾਨੀ ਕਿ ਜੈਕੋਬ ਦੀ ਉਮਰ ਹੈ, ਤੇ ਇੱਧਰ ਹੈਗੀ ਆਪਣੀ ਮੰਨ ਲਓ ਲੜਕੇ ਦੀ ਉਮਰ, ਤਾਂ ਜੈਕੋਬ ਦੀ ਉਮਰ ਲੜਕੇ ਦੀ ਉਮਰ ਦਾ ਕਿੰਨੇ ਗੁਣਾ ਹੋ ਜੂਗੀ? 3 ਗੁਣਾ ਹੋ ਜੂਗੀ ਜੀ। ਕਿੰਨੇ ਗੁਣਾ ਹੋ ਜੂਗੀ? 3 ਗੁਣਾ ਹੋ ਜੂਗੀ।
ਤੇ ਫਿਰ ਇਸੇ ਤਰ੍ਹਾਂ 5 ਸਾਲ ਪਹਿਲਾਂ, 5 ਸਾਲ ਪਹਿਲਾਂ, 5 ਸਾਲ ਪਹਿਲਾਂ ਕੀ ਸੀ? ਜੈਕੋਬ ਦੀ ਉਮਰ ਕਿੰਨੀ ਹੋਊਗੀ 5 ਸਾਲ ਪਹਿਲਾਂ? ਜੈਕੋਬ ਦੀ ਉਮਰ x 5। ਇਸੇ ਤਰ੍ਹਾਂ ਲੜਕੇ ਦੀ ਉਮਰ, ਲੜਕੇ ਦੀ ਉਮਰ y 5। ਤਾਂ ਫਿਰ ਇੱਥੇ ਵੀ ਪ੍ਰਸ਼ਨ ਅਨੁਸਾਰ ਕੀ ਬਣ ਜਾਊਗਾ? ਜਿਹੜੀ ਜੈਕੋਬ ਦੀ ਉਮਰ ਸੀ, ਆਪਦੇ ਲੜਕੇ ਦੀ ਉਮਰ ਦਾ ਕਿੰਨੇ ਗੁਣਾ ਸੀ? 7 ਸਾਲ ਸੀ। ਕਿੰਨੇ ਸਾਲ ਸੀ? 7 ਗੁਣਾ ਸੀ। ਕਿੰਨੇ ਸੀ? 7 ਗੁਣਾ। ਦੋਨਾਂ ਨੂੰ ਸੋਲਵ ਕਰਦੇ ਆ। ਬਾਅਦ 3 ਗੁਣਾ ਸੀ, ਪਹਿਲਾਂ ਕਿੰਨੀ ਸੀ? 7 ਗੁਣਾ ਸੀ। ਤਾਂ ਇਹ ਬਣ ਗਿਆ x 5 3y, 3 ਨੂੰ y ਨਾਲ ਕੀਤੀ, ਫਿਰ 3 ਨੂੰ 5 ਨਾਲ ਕੀਤੀ, 15। ਤਾਂ ਸਮੀਕਰਨ ਕੀ ਬਣ ਗਈ? X 3y ਬਰਾਬਰ ਹੈ 10। ਦੇਖੋ, ਇੱਕ ਤਾਂ ਇਹ ਸਮੀਕਰਨ ਬਣ ਗਈ, ਇਸੇ ਤਰ੍ਹਾਂ ਇੱਕ ਇੱਥੋਂ ਬਣ ਜੂਗੀ। ਇੱਥੋਂ ਕੀ ਬਣ ਜੂਗੀ? X 5 7y 35। ਤਾਂ ਇੱਥੇ ਲਿਖ ਲਓ x 7y, ਉਧਰੇ ਪਲੱਸ ਦਾ ਹੋ ਗਿਆ, ਯਾਨੀ ਕਿ ਮਾਈਨਸ 30। ਇਹ ਬਣ ਗਈ ਆਪਣੀ ਸੈਕੰਡ ਸਮੀਕਰਨ। ਕੀ ਬਣ ਗਈ ਜੀ? ਦੂਜੀ ਸਮੀਕਰਨ। ਆਪਾਂ ਪਹਿਲੀ ਸਮੀਕਰਨ ਜਾਂ ਦੂਜੀ ਸਮੀਕਰਨ ਦੇ ਵਿੱਚੋਂ x ਦਾ ਮੁੱਲ ਕੱਢ ਕੇ ਪਹਿਲੀ ਸਮੀਕਰਨ ਦੇ ਵਿੱਚ ਕੀ ਕਰ ਦਾਂਗੇ? ਭਰ ਦਾਂਗੇ। ਤਾਂ ਇਹਦੇ ਵਿੱਚੋਂ x ਦਾ ਮੁੱਲ ਕਿੰਨਾ ਆ ਗਿਆ? -30 7y। ਠੀਕ ਹੈ ਜੀ। ਸਮੀਕਰਨ 1 ਚ ਭਰਨ ਤੇ, ਸਮੀਕਰਨ 1 ਵਿੱਚ ਭਰਨ ਤੇ, 1 ਵਿੱਚ ਭਰਦੇ ਆਪਾਂ, ਯਾਨੀ ਕਿ ਇਹ ਸਮੀਕਰਨ ਚ ਭਰਦੇ ਆ। ਠੀਕ ਹੈ ਜੀ। X ਦਾ ਮੁੱਲ ਭਰਨਾ ਹੈ। -30 7y -3y ਬਰਾਬਰ ਹੈ 10 ਜੀ, ਬਰਾਬਰ ਹੈ 10। ਤਾਂ 30 ਉਧਰੇ ਪਲੱਸ ਦਾ ਹੋ ਜਾਊਗਾ, ਇੱਧਰ 4y 10 30, ਤਾਂ 4y ਬਰਾਬਰ ਹੈ 40 ਤੇ y ਕਿੰਨਾ ਆ ਗਿਆ? 10। ਜੇ y 10 ਆ ਗਿਆ ਤਾਂ ਲੜਕੇ ਦੀ ਵਰਤਮਾਨ ਉਮਰ ਕਿੰਨੀ ਹੈ? 10 ਸਾਲ ਹੈ। ਆਪਾਂ ਇਹ ਸਮੀਕਰਨ ਦੇ ਵਿੱਚ, ਜਿਹੜੀ ਆਪਣੀ ਇਹ ਸਮੀਕਰਨ ਹੈ, ਇਹਦੇ ਵਿੱਚ ਆਪਾਂ y ਦਾ ਮੁੱਲ ਭਰ ਦਾਂਗੇ ਤਾਂ ਕਿੰਨੀ ਉਮਰ ਆ ਜੂਗੀ x ਦੀ, ਦੇਖਦੇ ਹਾਂ। ਤਾਂ x ਬਰਾਬਰ ਹੈ -30 7y, x ਬਰਾਬਰ ਹੈ -30 7 ਗੁਣਾ 10, x ਬਰਾਬਰ ਹੈ -30 70, x ਕਿੰਨੀ ਆ ਗਈ? 40। ਯਾਨੀ ਕਿ ਜੈਕੋਬ ਦੀ ਉਮਰ ਹੈ 40 ਸਾਲ ਹੈ ਅਤੇ ਉਸਦੇ ਲੜਕੇ ਦੀ ਉਮਰ ਹੈ 10 ਸਾਲ ਹੈ। ਤਾਂ ਆਪਣੇ ਵਰਤਮਾਨ ਉਮਰ ਦੱਸਣੀ ਸੀ, ਦੋਨਾਂ ਦੀ ਵਰਤਮਾਨ ਉਮਰ ਦੱਸਤੀ।